ਜੈ ਸ਼ਿਵ ਭੋਲੇ ਭੰਡਾਰੀ। ਅਮਰਨਾਥ ਦੀ ਪੈਦਲ ਯਾਤਰਾ ਜਿਹੜੀ ਹੈ ਬਟਾਲੇ ਤੋਂ ਸ਼ੁਰੂ ਹੋਈ ਹੈ। ਬਟਾਲੇ ਤੋਂ ਅਮਰਨਾਥ ਪੈਦਲ ਯਾਤਰਾ। ਜੈ ਬਾਬਾ ਬਰਫ਼ਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਤਸਵੀਰਾਂ ਨੇ ਬਟਾਲੇ ਦੀਆਂ। ਆਪਾਂ ਗੱਲਬਾਤ ਵੀ ਕਰਾਂਗੇ ਭਗਤਾਂ ਦੇ ਨਾਲ, ਕਿੰਨਵੀਂ ਪੈਦਲ ਯਾਤਰਾ ਜਿਹੜੀ ਜਾ ਰਹੀ ਤੇ ਜਿਹੜੇ ਜਿਹੜੇ ਭਗਤ ਜਨ ਸ਼ਿਵ ਭੋਲੇ ਭੰਡਾਰੀ ਨੂੰ ਮੰਨਦੇ ਨੇ, ਉੱਥੇ ਜਾਂਦੇ ਨੇ, ਜੈ ਸ਼ਿਵ ਸ਼ੰਕਰ ਜ਼ਰੂਰ ਲਿਖਿਓ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ। ਬਾਬਾ ਬਾਲਕ ਨਾਥ ਮੰਦਿਰ ਬਟਾਲਾ ਤੋਂ ਅਮਰਨਾਥ ਮੰਦਿਰ ਪੈਦਲ ਯਾਤਰਾ ਜਿਹੜੀ ਹੈ ਸ਼ੁਰੂ ਹੋ ਗਈ ਹੈ। ਸਮਾਂ 10 ਵਜੇ ਤੋਂ ਹੁਣ ਜਿਹੜੀ ਇਹ ਯਾਤਰਾ ਸ਼ੁਰੂ ਹੋ ਚੁੱਕੀ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿੰਨਵੀਂ ਯਾਤਰਾ ਹੈ ਤੇ ਕਿਦੋਂ ਦੇ ਜਾ ਰਹੇ ਨੇ ਤੇ ਕਿੰਨਾ ਸਮਾਂ ਲੱਗ ਜਾਣਾ ਤੇ ਕਿੱਥੇ ਕਿੱਥੇ ਇਹਨਾਂ ਦਾ ਸਟਾਪੇਜ ਆ। ਗੱਲਬਾਤ ਕਰਦੇ ਹਾਂ ਆਪਾਂ ਭਗਤ ਜਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਸ਼ਿਵ ਭੋਲੇ ਭੰਡਾਰੀ ਜ਼ਰੂਰ ਲਿਖਿਓ ਜੀ, ਕਿਉਂਕਿ ਬੜੀ ਵੱਡੀ ਜਿਹੜੀ ਇਹ ਕਠਿਨ ਚੜ੍ਹਾਈ ਵੀ ਹੈ ਤੇ ਪੈਦਲ ਯਾਤਰਾ ਬਹੁਤ ਸਫ਼ਰ ਹੁੰਦਾ ਹੈ। ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿੰਨੀ ਯਾਤਰਾ ਹੈ ਬਟਾਲੇ ਤੋਂ ਲੈ ਕੇ ਅਮਰਨਾਥ ਦੀ ਯਾਤਰਾ ਤੱਕ ਤੇ ਕਿੱਥੇ ਕਿੱਥੇ ਸਟਾਪ ਹੋਏਗਾ। ਆਪਾਂ ਗੱਲਬਾਤ ਕਰਦੇ ਹਾਂ। ਇਹ ਕੀ ਨਾਮ ਹੈ?
ਜੈ ਸ਼ੰਕਰ ਜੀ।
ਜੈ ਸ਼ੰਕਰ ਜੀ। ਕੀ ਨਾਮ ਜੇ?
ਕਵਲਜੀਤ ਸਿੰਘ।
ਕਵਲਜੀਤ ਸਿੰਘ ਜੀ, ਕਿੰਨਵੀਂ ਪੈਦਲ ਯਾਤਰਾ ਤੁਹਾਡੀ ਬਟਾਲੇ ਤੋਂ ਜਾ ਰਹੀ ਹੈ ਤੇ ਕਿੰਨੇ ਜਣੇ ਚੱਲੇ ਹੋ?
ਤੀਜੀ ਯਾਤਰਾ ਜੀ।
ਤੀਜੀ ਯਾਤਰਾ।
ਹਾਂਜੀ।
ਤੇ ਪਹਿਲੀ ਯਾਤਰਾ ਦੇ ਵਿੱਚ ਕਿੱਦਾਂ ਦਾ ਲੱਗਿਆ ਤੇ ਦੂਜੀ ਯਾਤਰਾ ਤੇ ਹੁਣ ਤੀਜੀ ਯਾਤਰਾ, ਕੀ ਕਹਿਣਾ ਚਾਹੁੰਦੇ?
ਪਹਿਲੀ ਯਾਤਰਾ ਦੇ ਵਿੱਚ ਬਹੁਤ ਵਧੀਆ, ਆਪਣੇ ਫਾਦਰ ਸਾਹਿਬ ਨਾਲ ਕੀਤੀ ਸੀ, ਉਸ ਤੋਂ ਬਾਅਦ ਮੈਂ ਇਕੱਲੇ ਨੇ ਕੀਤੀ।
ਜੀ।
ਆਹ ਤੀਜੀ ਯਾਤਰਾ ਜਾ ਰਹੇ ਜੀ ਭਗਤ ਕੁਨਾਲ ਜੀ ਦੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ।
ਜੀ। ਜੀ। ਕਿੰਨੀਆਂ ਕੁ ਕਠਿਨਾਈਆਂ ਆਉਂਦੀਆਂ, ਕਿਉਂਕਿ ਸਫ਼ਰ ਬੜਾ, ਕਿੰਨਾ ਸਫ਼ਰ ਪੈ ਜਾਂਦਾ ਟੋਟਲ ਬਟਾਲੇ ਤੋਂ ਲੈ ਕੇ?
ਘਟਨਾ ਕੁਛ ਨਹੀਂ ਆਉਂਦੀ, ਭੋਲੇਨਾਥ ਦੀ ਪੂਰੀ ਕਿਰਪਾ ਜੀ।
ਜੀ।
ਭੋਲੇਨਾਥ ਦੀ ਪੂਰੀ ਕਿਰਪਾ ਵਾ, ਭੋਲੇਨਾਥ ਜੀ ਆਪ ਸਾਡੀ ਆਣ ਕੇ ਸਹਾਇਤਾ ਕਰਦੇ ਨੇ। ਉਹਨਾਂ ਦੀ ਕਿਰਪਾ ਦੇ ਨਾਲ ਬਹੁਤ
ਕਿੰਨਾ ਸਮਾਂ ਲੱਗ ਜਾਂਦਾ ਉੱਥੋਂ ਤੱਕ ਪਹੁੰਚਦਿਆਂ?
ਸਾਨੂੰ ਤਕਰੀਬਨ 18 ਦਿਨ ਲੱਗ ਜਾਣੇ ਜੀ।
ਜੀ।
ਪਹਿਲਗਾਮ ਤੱਕ ਜਾਂਦੇ ਆ।
ਪਹਿਲਗਾਮ ਵੱਲੋਂ ਦੀ ਜਾਣਾ ਤੁਸੀਂ?
ਹਾਂਜੀ, ਪਹਿਲਗਾਮ।
ਤੇ ਫਿਰ ਵਾਪਸੀ?
ਵਾਪਸੀ ਭੋਲੇਨਾਥ ਦੀ ਕਿਰਪਾ ਦੇ ਨਾਲ ਕਦੀ ਉਧਰੋਂ ਕੋਈ ਨਾ ਕੋਈ ਸਾਧਨ ਮਿਲ ਜਾਂਦਾ ਜੀ।
ਅੱਛਾ, ਤਾਂ ਰਸਤੇ ਵਿੱਚ ਕਿੱਥੇ ਕਿੱਥੇ ਆਪਣਾ ਸਟਾਪੇਜ ਹੁੰਦਾ?
ਰਸਤੇ ਵਿੱਚ ਅੱਜ ਤੇ ਸਾਡਾ ਇਹ ਵਾ ਕਿ ਆਪਾਂ ਗੁਰਦਾਸਪੁਰ ਪਾਰ ਕਰਨਾ ਜੀ।
ਅੱਛਾ, ਗੁਰਦਾਸਪੁਰ ਸਟੇ ਹੈ।
ਦੀਨਾ ਨਗਰ ਦੇ ਪਿੱਛੇ ਰੁਕ ਜਾਈਏ ਜਾਂ ਦੀਨਾ ਨਗਰ ਪਾਰ ਕਰ ਜਾਈਏ, ਇਹ ਮਹਾਰਾਜ ਦੀ ਮਰਜ਼ੀ
ਤੇ ਰਸਤੇ 'ਚ ਫਿਰ ਕਿੱਦਾਂ ਦਾ ਜਿਹੜਾ ਭਗਤਾਂ ਦਾ ਜਿਹੜਾ ਸਵਾਗਤ ਹੁੰਦਾ ਤੇ ਕਿੱਦਾਂ ਦਾ ਖਾਣ ਪੀਣ ਦਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਭੋਲੇਨਾਥ ਜੀ ਦੇ ਭਗਤ ਬਹੁਤ ਵਧੀਆ ਆਪਣੇ ਸਵਾਗਤ ਕਰਦੇ ਨੇ।
ਸਫ਼ਰ ਕਿੰਨਾ ਟੋਟਲ ਪੈ ਜਾਂਦਾ ਇੱਥੋਂ ਬਟਾਲੇ ਤੋਂ ਲੈ ਕੇ ਤੇ ਅਮਰਨਾਥ ਦੀ ਯਾਤਰਾ ਤੱਕ?
600 ਕਿਲੋਮੀਟਰ ਪੈ ਜਾਂਦਾ ਜੀ।
600 ਕਿਲੋਮੀਟਰ। ਐਦਾਂ ਫਿਰ ਪੈਦਲ ਹੀ ਜਾਣਾ?
ਪੈਦਲ ਹੀ ਜਾਣਾ ਜੀ।
ਕਿਤੇ ਨਾ ਕਿਤੇ ਕੋਈ ਤੁਸੀਂ ਮੰਗਣਾ ਵੀ ਉਹਨਾਂ ਕੋਲ ਮੰਗੀ ਹੋਏਗੀ ਜਾਂ ਕੋਈ
ਨਹੀਂ ਜੀ, ਉਹਨਾਂ ਦੇ ਦਰਸ਼ਨ ਕਰਨ ਜਾਈਦਾ ਵਾ।
ਦਰਸ਼ਨ ਕਰਨ ਜਾਣਾ।
ਮਹਾਰਾਜ ਆਪੇ ਦੇਈ ਜਾਂਦਾ ਸਾਰਾ ਕੁਝ।
ਇਹ ਤੀਸਰੀ ਯਾਤਰਾ ਜੀ?
ਹਾਂਜੀ, ਤੀਸਰੀ।
ਅੱਗੇ ਫਿਰ ਕਿੱਥੋਂ ਤੱਕ ਯਾਤਰਾ ਕਦੋਂ ਚੱਲਦੀ ਰਹੇਗੀ ਫਿਰ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਜਿਹੜੇ ਸ਼ਿਵ ਭਗਤ ਦੇਖਦੇ ਪਏ ਨੇ?
ਗੁਰੂ ਮਹਾਰਾਜ ਦੀ ਆਸ਼ੀਰਵਾਦ ਦੇ ਨਾਲ ਚੱਲਦੀ ਰਹੂਗੀ, ਕੋਈ ਗੱਲ ਨਹੀਂ।
ਪਰਿਵਾਰ ਦੇ ਵਿੱਚ ਕੌਣ ਕੌਣ ਆ, ਉਹ ਦੱਸੋ।
ਪਰਿਵਾਰ ਦੇ ਵਿੱਚ ਆਪਣੇ ਪੰਜ ਜੀ ਜੇ, ਮੰਮੀ ਆ, ਦੋ ਭਰਾ ਵਾ, ਇੱਕ ਭੈਣ ਆ, ਇੱਕ ਮੇਰੀ ਵਾਈਫ ਆ ਤੇ ਇੱਕ ਮੇਰਾ ਬੇਟਾ ਵਾ।
ਉਹਨਾਂ ਨੇ ਕਿੱਦਾਂ ਫਿਰ ਖੁਸ਼ੀ ਖੁਸ਼ੀ ਤੁਹਾਨੂੰ ਯਾਤਰਾ ਦੇ ਵਿੱਚ ਤੋਰਿਆ ਵੀ ਜਾਓ ਜੀ?
ਬਹੁਤ ਵਧੀਆ ਵਿਦਾ ਕੀਤਾ ਜੀ।
ਜੀ।
ਉਹਨਾਂ ਨੇ ਪੂਰਾ ਖੁਸ਼ੀ ਦੇ ਨਾਲ ਸਾਨੂੰ ਵਿਦਾ ਕੀਤਾ ਜੀ।
ਜੀ। ਪਹਿਲਾਂ ਤੁਸੀਂ ਕਿੰਨੇ ਜਣੇ ਗਏ ਤੇ ਹੁਣ ਕਿੰਨੇ ਜਣੇ ਜਾ ਰਹੇ ਅੱਜ?
ਪਹਿਲੀ ਯਾਤਰਾ ਵਿੱਚ ਅਸੀਂ ਸਭ ਤੋਂ ਜਦੋਂ ਫਾਦਰ ਸਾਹਿਬ ਨਾਲ ਯਾਤਰਾ ਕੀਤੀ ਸੀ, ਉਦੋਂ ਅਸੀਂ ਸੱਤ ਜਣੇ ਸੀਗੇ।
ਅੱਛਾ, ਹੁਣ ਅੱਜ?
ਹਾਂਜੀ, ਦੂਜੀ ਯਾਤਰਾ ਵਿੱਚ ਛੇ ਜਣੇ ਸੀਗੇ ਤੇ ਅੱਜ ਆਪਾਂ ਪੰਜ ਜਣੇ ਆ।
ਕੀ ਗੱਲ, ਸੰਗਤ ਵੱਧਦੀ ਹੈ ਤੇ ਘਟਦੀ ਪਈ ਹੈ ਸੰਗਤ?
ਇਹ ਉਹਨਾਂ ਦੀ ਕਿਰਪਾ ਦੀ ਗੱਲ ਹੈ ਜੀ। ਕਈ ਤੇ ਮਤਲਬ ਵੀ ਬਹੁਤ ਸਮੇਂ ਬਾਅਦ ਯਾਤਰਾ ਫੇਰ ਦੁਬਾਰਾ ਕੀਤੀ ਹੈ ਨਾ, ਤੇ ਜੇ ਆਪਾਂ ਲਗਾਤਾਰ ਕਰਾਂਗੇ ਤੇ ਭੋਲੇਨਾਥ ਦੀ ਕਿਰਪਾ ਜ਼ਰੂਰ ਹੋਊਗੀ, ਫਿਰ ਬਹੁਤ ਭਗਤ ਵਧਣਗੇ। ਤੇ ਅੱਗੇ ਜਾਂਦੇ ਜਾਂਦੇ, ਪਿਛਲੀ ਵਾਰ ਤੇ ਸਾਨੂੰ ਜਾਂਦੇ ਜਾਂਦੇ ਪੰਜ ਛੇ ਭਗਤ ਮਿਲ ਗਏ ਸੀਗੇ। ਅੱਗੇ ਹੁਣ ਮਹਾਰਾਜ ਦੀ ਮਰਜ਼ੀ।
ਨਾਲ ਹੀ ਉਹ ਵੀ ਚੱਲ ਪਏ। ਉਹ ਕਿੱਥੋਂ ਮਿਲੇ ਸੀ ਜੀ?
ਇਹ ਇੱਕ ਪਿਛਲੀ ਵਾਰ ਤੇ ਦੋ ਭਗਤ ਸਾਨੂੰ ਸ੍ਰੀਨਗਰ ਦੇ ਲਾਗੇ ਮਿਲੇ ਸੀ।
ਅੱਛਾ।
ਦੋ ਦੀਨਾਨਗਰ ਵੀ ਮਿਲੇ ਸੀ।
ਅੱਛਾ, ਉਹ ਕਿੱਥੋਂ ਦੇ ਸੀ?
ਲਾਗੇ ਚਾਗੇ ਮਿਲੇ ਸੀ ਤੇ ਹਾਂਜੀ।
ਉਧਰ ਦੇ ਤੇ ਇੱਧਰ ਪੰਜਾਬ ਦੇ ਵੀ ਆ। ਕਿੰਨੀ ਕੁ ਕਿਰਪਾ ਫਿਰ ਭੋਲੇਨਾਥ ਦੀ? ਕਹਿੰਦੇ ਨੇ ਜੈ ਬਾਬਾ ਬਰਫਾਨੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ, ਹਰ ਇੱਕ ਚੀਜ਼ ਜਿਹੜੀ ਮਿਲਦੀ ਉੱਥੇ।
ਹਾਂਜੀ, ਹਾਂਜੀ।
ਜਿਹੜੀ ਮਨ ਦੇ ਵਿੱਚ ਸੋਚੋ, ਉਹ ਚੀਜ਼ ਮਿਲਦੀ ਹੈ।
ਮਿਲਦੀ, ਮਿਲਦੀ, ਜ਼ਰੂਰ ਮਿਲਦੀ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਸੰਗਤਾਂ ਉੱਥੇ ਪਹੁੰਚ ਰਹੀਆਂ ਤੇ ਜਿਹੜੀਆਂ ਹੁਣ ਜਾ ਰਹੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਉਹਨਾਂ ਦਾ ਕੋਟੀ ਕੋਟੀ ਪ੍ਰਣਾਮ ਉਹਨਾਂ ਨੂੰ, ਉਹਨਾਂ ਦੇ ਚਰਨਾਂ ਦੇ ਪਿੱਛੇ ਆਪਾਂ ਵੀ ਦਰਸ਼ਨ ਕਰਨ ਜਾਣ ਡਏ ਆ। ਚਲੋ, ਭੋਲੇਨਾਥ ਦੀ ਬਹੁਤ ਬਹੁਤ ਕਿਰਪਾ ਉਹਨਾਂ ਦੀ ਬਣੀ ਰਵੇ।
ਜੀ। ਸੋ ਗੱਲਬਾਤ ਕਰਾਂਗੇ, ਹੋਰ ਵੀ ਭਗਤ ਜਨ ਨੇ। ਜੈ ਸ਼ੰਕਰ ਦੀ।
ਜੈ ਸ਼ੰਕਰ।
ਕੀ ਨਾਮ ਜੇ?
ਤਰਸੇਮ ਸਿੰਘ।
ਤਰਸੇਮ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਸੰਗਤ ਜਿਹੜੀ ਹੈ ਤੁਸੀਂ ਲੈ ਕੇ ਚੱਲੇ ਹੋ, ਕਿਰਪਾ ਕਿਤੇ ਨਾ ਕਿਤੇ ਭੋਲੇਨਾਥ ਦੀ, ਪੈਦਲ ਜਿਹੜਾ ਤੁਰਿਆ ਨਹੀਂ ਜਾਂਦਾ ਅੱਜ ਕੱਲ੍ਹ ਦੇ ਸਮੇਂ 'ਚ?
ਹਾਂਜੀ ਸਰ, ਆਪਾਂ ਜੀ ਹੁਣੇ ਹਲੇ ਚਮਤਕਾਰ ਵੇਖ ਲਿਆ ਇੱਥੋਂ ਆਣ ਕੇ, ਜਿਹੜੀ ਆਪਣੇ ਆਪਣੇ ਦਿਲ 'ਚ ਮੰਨਤ ਮੰਗੀ, ਉਹ ਇੱਥੇ ਹੀ ਪੂਰੀ ਹੋ ਗਈ ਆਉਂਦੇ ਆਉਂਦੇ।
ਅੱਛਾ ਜੀ, ਕੀ ਕੀ ਮੰਗੀ ਸੀ?
ਕੋਈ ਵੀ ਲੈ ਲਓ, ਆਪਣੇ ਪੈਸੇ ਧੇਲੇ ਦੀ ਲਾ ਲਓ ਜਾਂ ਤੇ ਉਹ ਭਗਤ ਜੀ ਮਗਰ ਆਪ ਦੇ ਗਏ।
ਜੀ। ਹੋ ਗਈ ਕਿਰਪਾ ਫਿਰ?
ਹਾਂਜੀ।
ਹਾਲੇ ਬਟਾਲੇ ਤੋਂ ਨਿਕਲਣ ਨਹੀਂ ਲੱਗੇ, ਕਿਰਪਾ ਹੋ ਗਈ ਕਿ ਨਹੀਂ ਭੋਲੇਨਾਥ ਦੀ?
ਹਾਂਜੀ ਸਰ।
ਕੋਈ ਲੱਗਦਾ ਤੇ ਨਹੀਂ ਪੈਦਲ ਆਪਾਂ ਜਾ ਰਹੇ ਹਾਂ ਤੇ ਕੋਈ ਤੰਗੀ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਕੋਈ?
ਨਾ ਜੀ, ਕੋਈ।
ਕੋਈ ਨਹੀਂ। ਕੀ ਕਹਿਣਾ ਚਾਹੁੰਦੇ ਹੋ ਸ਼ਿਵ ਭੋਲੇ ਭੰਡਾਰੀ ਦੇ ਭਗਤ ਨੇ ਜਿਹੜੇ, ਉਹਨਾਂ ਨੂੰ?
ਮੈਂ ਕਹਿੰਦਾ ਵੀ ਭੋਲੇਨਾਥ ਦੀ ਪੂਰੀ ਕਿਰਪਾ ਵਾ ਜੀ।
ਹਾਂ।
ਤੇ
ਪ੍ਰਭੂ ਉਹਨਾਂ ਤੇ ਵੀ ਬਣਾਈ ਰੱਖੇ।
ਉਹਨਾਂ ਦੇ ਵੀ ਬਣਾਈ ਰੱਖੇ।
ਗੱਲਬਾਤ ਕਰਦੇ ਹਾਂ ਹੋਰ ਵੀ। ਜੈ ਸ਼ੰਕਰ ਦੀ ਭਾਜੀ, ਕੀ ਨਾਮ ਜੇ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿੱਦਾਂ ਦੇਖਦੇ ਹੋ, ਪੈਦਲ ਯਾਤਰਾ ਕਰਨੀ ਹੈ, ਬੜੀ ਕਠਿਨਾਈ, ਬਟਾਲਾ, ਗੁਰਦਾਸਪੁਰ, ਪਠਾਨਕੋਟ ਤੱਕ ਜਾਣਾ ਤੇ ਬੜਾ ਔਖਾ ਹੈ, ਤੁਸੀਂ ਅਮਰਨਾਥ ਦੀ ਯਾਤਰਾ ਜਾਣਾ।
ਦੇਖੋ ਜੀ, ਬਹੁਤ ਖੁਸ਼ੀ ਮਿਲਦੀ ਹੈ, ਜਾਣਦੇ ਆ, ਖੁਸ਼ੀ ਖੁਸ਼ੀ ਘਰੋਂ ਆਏ ਆ ਤੇ ਖੁਸ਼ੀ ਖੁਸ਼ੀ ਜਾਣਾ ਤੇ ਖੁਸ਼ੀ ਖੁਸ਼ੀ।
ਰਸਤੇ 'ਚ ਭਗਤ ਜਨ ਫਿਰ ਮਿਲਦੇ ਨੇ ਤੇ ਕਿੰਨਾ ਕੁ ਮਨ ਖੁਸ਼ ਹੁੰਦਾ?
ਮਨ ਨੂੰ ਖੁਸ਼ ਹੁੰਦਾ ਜੀ।
ਪੂਰੀ ਖੁਸ਼ੀ ਹੁੰਦੀ। ਸੋ ਹੋਰ ਵੀ ਭਗਤ ਜਨ ਨੇ, ਆਪਾਂ ਗੱਲਬਾਤ ਕਰਦੇ ਆ। ਜੈ ਸ਼ੰਕਰ ਦੀ ਜੀ। ਜਾ ਰਹੇ ਫਿਰ ਯਾਤਰਾ ਲੈ ਕੇ ਅੱਜ? ਕਿੰਨੀ ਕੁ ਕਿਰਪਾ ਫਿਰ ਭੋਲੇਨਾਥ ਦੀ?
ਪੂਰੀ ਪੂਰੀ ਜੀ।
ਓਕੇ ਰਿਪੋਰਟ ਆ।
ਹਾਂਜੀ।
ਲਓ ਜੀ, ਆਪਾਂ ਤੁਹਾਨੂੰ ਫੇਰ ਦਰਸ਼ਨ ਕਰਾਵਾਂਗੇ। ਕਹਿੰਦੇ ਕਿ ਪਹਿਲੀ ਯਾਤਰਾ ਲੈ ਕੇ ਗਏ ਸੀ ਤੇ ਬੜੀ ਕਿਰਪਾ ਹੋਈ ਸ਼ਿਵ ਭੋਲੇ ਭੰਡਾਰੀ ਦੀ, ਤੇ ਦੂਸਰੀ ਯਾਤਰਾ 'ਤੇ ਵੀ ਬੜਾ ਸਹਿਯੋਗ ਮਿਲਿਆ ਭਗਤ ਜਨਾਂ ਦਾ, ਤੇ ਹੁਣ ਤੀਸਰੀ ਪੈਦਲ ਯਾਤਰਾ ਜਿਹੜੀ ਏ ਅੱਜ ਚੱਲਣ ਲੱਗੇ ਨੇ। 18 ਦਿਨ ਲੱਗਣੇ ਨੇ ਉਹਨਾਂ ਨੂੰ ਅਮਰਨਾਥ ਦੀ ਯਾਤਰਾ ਤੇ ਪਹੁੰਚਣ ਨੂੰ, ਤੇ ਉੱਥੇ ਇਸ਼ਨਾਨ ਕਰਕੇ, ਨਤਮਸਤਕ ਹੋ ਕੇ ਸ਼ਿਵ ਭੋਲੇ ਭੰਡਾਰੀ ਦਾ ਜਿਹੜਾ ਆਸ਼ੀਰਵਾਦ ਲੈ ਕੇ ਫੇਰ ਉਹਨਾਂ ਨੇ ਵਾਪਸ ਜਾਣਾ। ਤੇ ਕਹਿੰਦੇ ਨੇ ਕਿ ਰਸਤੇ ਦੇ ਵਿੱਚ ਵੀ ਯਾਤਰਾ ਜਿਹੜੀ ਏ, ਹੋਰ ਵੀ ਸਾਡੇ ਨਾਲ ਪੈਦਲ ਯਾਤਰਾ ਜਿਹੜੀ ਤੁਰ ਪੈਂਦੇ ਨੇ। ਤੇ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਟਾਲੇ ਤੋਂ ਜਿਹੜੀ ਇਹ ਯਾਤਰਾ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਨੇ, ਤੀਜੀ ਯਾਤਰਾ ਏ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਸ਼ਿਵ ਭੋਲੇ ਭੰਡਾਰੀ, ਜੈ ਸ਼ਿਵ ਸ਼ੰਕਰ ਜਰੂਰ ਲਿਖਿਓ ਜੀ। ਦੇਖੋ ਤੁਸੀਂ ਕਿ ਘਰ ਤੋਂ ਆਪਾਂ ਬਾਹਰ ਤੱਕ ਜਾਣਾ ਹੁੰਦਾ, ਬਾਜ਼ਾਰ ਤੱਕ, ਤੇ ਸਕੂਟਰੀ ਮੋਟਰਸਾਈਕਲ ਦਾ ਆਪਾਂ ਇਸਤੇਮਾਲ ਕਰਦੇ ਆ, ਪੈਦਲ ਯਾਤਰਾ ਨਹੀਂ ਹੁੰਦੀ। ਪਰ ਕਿੰਨੀ ਕਿਰਪਾ ਹੈ ਸ਼ਿਵ ਭੋਲੇ ਭੰਡਾਰੀ ਦੀ, ਸ਼ਿਵ ਪਰਿਵਾਰ ਦੀ, ਕਿ ਪੈਦਲ ਯਾਤਰਾ ਕਰਨੀ, ਅਮਰਨਾਥ ਤੱਕ ਇਹਨਾਂ ਨੇ ਪੈਦਲ ਯਾਤਰਾ ਕਰਨੀ ਹੈ। ਤੇ ਕਹਿੰਦੇ ਨੇ ਕਿ ਬੜੀ ਕਿਰਪਾ ਹੈ, ਰਸਤੇ ਦੇ ਵਿੱਚ ਵੀ ਸਾਨੂੰ ਭਗਤ ਜਨ ਮਿਲਦੇ ਨੇ, ਉਹ ਵੀ ਸਾਡੇ ਨਾਲ ਤੁਰ ਪੈਂਦੇ ਨੇ। ਤੇ ਗਰਮੀ ਦੇਖ ਲਓ, ਗਰਮੀ ਦੇਖ ਲਓ ਕਿੰਨੀ ਹੈ। ਤੇ ਯਾਤਰਾ ਜਿਹੜੀ ਇਹ ਜਾ ਰਹੀ ਹੈ, ਬਟਾਲੇ ਤੋਂ ਸ਼ੁਰੂ ਹੋਈ ਹੈ ਤੇ ਅਮਰਨਾਥ ਤੱਕ ਐਦਾਂ ਹੀ ਉਹਨਾਂ ਨੇ ਪੈਦਲ ਜਾਣਾ ਹੈ। ਤੇ ਗਰਮੀ ਜਿਹੜੀ ਹੈ, ਗਰਮੀ ਵੀ ਤੁਹਾਨੂੰ ਪਤਾ ਹੈ ਕਿ ਬਾਰਿਸ਼ ਤੋਂ ਬਾਅਦ ਜਦੋਂ ਹੁਮਸ ਹੋ ਜਾਂਦੀ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਲੱਗਦੀ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੈ ਸ਼ਿਵ ਭੋਲੇ ਭੰਡਾਰੀ ਜਰੂਰ ਲਿਖਿਓ ਜੀ। ਬਟਾਲਾ ਤੋਂ ਅਮਰਨਾਥ ਦੀ ਯਾਤਰਾ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੇ ਜਿਹੜੇ ਭਗਤ ਜਨ ਦੇਖਦੇ ਪਏ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਆਪਣਾ ਆਸ਼ੀਰਵਾਦ ਦਵੋ, ਤਾਂ ਕਿ ਇਹਨਾਂ ਦੀ ਜਿਹੜੀ ਯਾਤਰਾ ਹੈ ਉਹ ਸਫਲ ਹੋ ਪਾਏ। ਹਰ ਸਾਲ ਜਿਹੜੀ ਇਹ ਯਾਤਰਾ ਕਰਦੇ ਨੇ, ਇਹ ਤੀਸਰੀ ਪੈਦਲ ਯਾਤਰਾ ਜਿਹੜੀ ਇਹ ਬਟਾਲੇ ਤੋਂ ਚੱਲੀ ਏ ਤੇ ਸ਼੍ਰੀ ਅਮਰਨਾਥ ਯਾਤਰਾ, ਅਮਰਨਾਥ ਦੇ ਦਰਬਾਰ ਤੇ ਇਹਨਾਂ ਨੇ ਪਹੁੰਚਣਾ ਹੈ ਤੇ ਉੱਥੋਂ ਆਸ਼ੀਰਵਾਦ ਲੈ ਕੇ, ਇਸ਼ਨਾਨ ਕਰਕੇ ਤੇ ਵਾਪਸ ਜਿਹੜਾ ਉਹਨਾਂ ਨੇ ਆਣਾ ਹੈ। ਤੇ ਤਸਵੀਰਾਂ ਨੇ ਬਟਾਲੇ ਦੀਆਂ, ਬਟਾਲੇ ਦੀਆਂ ਤਸਵੀਰਾਂ ਨੇ ਤੇ ਜਿਹੜੀ ਯਾਤਰਾ ਸ਼ੁਰੂ ਹੋ ਚੁੱਕੀ ਹੈ ਬਟਾਲਾ ਤੋਂ ਅਮਰਨਾਥ ਪੈਦਲ ਯਾਤਰਾ, ਤੀਸਰੀ ਯਾਤਰਾ ਹੈ। ਤੇ ਨਾਲ ਦੀ ਨਾਲ ਆਪਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਬੜੀ ਕਿਰਪਾ ਸ਼ਿਵ ਭੋਲੇ ਭੰਡਾਰੀ ਦੀ। ਤੇ ਗਰਮੀ, ਲਓ ਜੀ, ਜੈਕਾਰੇ ਲੱਗਦੇ ਪਏ ਨੇ।
ਹਰ ਹਰ ਮਹਾਦੇਵ!
ਜੈ ਪੀਰ ਬਜਰੰਗੇ!
ਹਰ ਹਰ ਮਹਾਦੇਵ!
ਜਿਨ੍ਹਾਂ ਦਾ ਪਲ ਪਲ ਕੀਤੀਆਂ, ਭੋਲੇ ਨੇ ਗੱਲਾਂ
ਕੀਤੀਆਂ।
ਲਓ ਜੀ, ਲਾਈਵ ਤਸਵੀਰਾਂ ਨੇ, ਸ਼ਿਵ ਭੋਲੇ ਭੰਡਾਰੀ ਦੀਆਂ ਤਸਵੀਰਾਂ ਨੇ ਕਿ ਪੈਦਲ ਯਾਤਰਾ ਜਿਹੜੀ ਹੈ ਜਾ ਰਹੀ ਹੈ ਬਟਾਲਾ ਤੋਂ, ਬਟਾਲਾ ਤੋਂ ਪੈਦਲ ਯਾਤਰਾ ਜਿਹੜੀ ਜਾ ਰਹੀ ਹੈ ਜੈਕਾਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ ਜਿਹੜੇ ਹੈ ਉਹ
ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ।
ਜੈਕਾਰਿਆਂ ਦੇ ਨਾਲ ਜਿਹੜੀ ਇਹ ਯਾਤਰਾ ਬਟਾਲਾ ਤੋਂ ਸ਼ੁਰੂ ਹੋ ਚੁੱਕੀ ਏ। ਬਟਾਲਾ ਦੇ ਬਾਈਪਾਸ ਦੀਆਂ ਤਸਵੀਰਾਂ ਨੇ। ਜੈ ਸ਼ਿਵ ਭੋਲੇ ਭੰਡਾਰੀ ਜਰੂਰ ਲਿਖਿਓ ਜੀ, ਲਾਈਵ ਤਸਵੀਰਾਂ ਨੇ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਅੱਗੇ ਗੁਰਦਾਸਪੁਰ ਜਾਂ ਪਠਾਨਕੋਟ ਜਾਂ ਅੱਗੇ ਵੀ ਕਿਸੇ ਨੇ ਇਹਨਾਂ ਭਗਤ ਜਨਾਂ ਨੂੰ ਮਿਲਣਾ ਹੋਵੇ, ਸੇਵਾ ਕਰਨੀ ਹੋਵੇ, ਤਾਂ ਇਹਨਾਂ ਦੀ ਸੇਵਾ ਕਰ ਸਕਦਾ ਜੀ। ਬੜੀ ਕਠਿਨਾਈ ਦੇ ਨਾਲ ਜਿਹੜੀ ਯਾਤਰਾ ਕਰ ਰਹੇ ਨੇ ਸ਼ਿਵ ਭੋਲੇ ਭੰਡਾਰੀ ਤੇ ਦਰਬਾਰ ਤੇ ਇਹਨਾਂ ਨੇ ਪਹੁੰਚਣਾ ਹੈ।
ਲਾਈਵ ਤਸਵੀਰਾਂ ਨੇ ਬਟਾਲਾ ਤੋਂ। ਬਟਾਲਾ ਤੋਂ ਪੈਦਲ ਯਾਤਰਾ ਜਿਹੜੀ ਇਹ ਚੱਲੀ ਹੈ ਜੀ। ਸ਼ਿਵ ਭੋਲੇ ਭੰਡਾਰੀ ਦੇ ਭਗਤ ਜਨ ਨੇ ਤੀਸਰੀ ਪੈਦਲ ਯਾਤਰਾ ਜਿਹੜੀ ਇਹ ਜਾ ਰਹੀ ਹੈ। ਤੇ ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ ਜਰੂਰ ਲਿਖਿਓ ਜੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜਰੂਰ ਕਰਿਓ। ਸਾਰਿਆਂ ਨੂੰ ਜੈ ਸ਼ਿਵ ਸ਼ੰਕਰ, ਜੈ ਬਾਬਾ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਅਮਰਨਾਥ ਦੀ ਯਾਤਰਾ ਜਿਹੜੀ ਹੈ ਬਟਾਲਾ ਤੋਂ ਸ਼ੁਰੂ ਹੋ ਚੁੱਕੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਦਾ ਕੋਈ ਸੇਵਾ ਕਰਨੀ ਹੋਵੇ ਤੇ ਇਹਨਾਂ ਨੂੰ ਮਿਲ ਸਕਦੇ ਨੇ, ਕਿਉਂਕਿ ਬਟਾਲੇ ਤੋਂ ਜਿਹੜੀ ਯਾਤਰਾ ਪੈਦਲ ਤੁਰ ਪਈ ਹੈ। ਇਹਨਾਂ ਨੇ ਗੁਰਦਾਸਪੁਰ ਤੋਂ ਅੱਗੇ ਦੀਨਾਨਗਰ ਦੇ ਵਿੱਚ ਜਾ ਕੇ ਇਹਨਾਂ ਨੇ ਸਟੇ ਕਰਨਾ ਹੈ। ਤੇ ਸਾਰਿਆਂ ਨੂੰ ਅਮਰਨਾਥ ਯਾਤਰਾ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਸ਼ਿਵ ਭੋਲੇ ਭੰਡਾਰੀ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਸਾਰਿਆਂ ਨੂੰ ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ।